ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਅਬ ਚਲ ਨਗਰ ਗੋਬਿੰਦ ਗੁਰੂ ਕਾ।
ਨਗਰ ਪਦ ਜਿਹੜਾ ਨਾ, ਇਹ ਕਸ ਕੇ ਬੋਲਣਾ ਹੈ। ਅਬਚਲ ਨਗਰ ਗੋਬਿੰਦ ਗੁਰੂ ਕਾ।
ਅਬ ਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ RAM। ਮਨ ਇੱਛੇ ਸੇਈ ਫਲ ਪਾਏ, ਕਰਤੈ ਆਪ ਵਸਾਇਆ RAM।
ਮਨ ਇੱਛੇ ਸੇ ਫਲ ਪਾਏ, ਇੱਥੇ ਵਿਸਰਾਮ। ਕਰਤਾ, ਇੱਥੇ ਯਮਕ ਲਾ ਦੇਣੀ ਹੈ। ਆਪ ਵਸਾਇਆ RAM।
ਕਰਤੈ ਆਪ ਵਸਾਇਆ ਸਰਬ ਸੁਖ ਪਾਇਆ। ਪੁੱਤ ਭਾਈ ਸਿੱਖ ਵਿਗਾਸੇ, ਗੁਣ ਗਾਵਹਿ ਪੂਰਨ ਪਰਮੇਸ਼ੁਰ, ਕਾਰਜ ਆਇਆ ਰਾਸੇ। ਪ੍ਰਭ ਆਪ ਸੁਆਮੀ ਆਪੇ ਰੱਖਾ, ਆਪ ਪਿਤਾ ਆਪ ਮਾਇਆ। ਕਹੁ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹੋ ਥਾਨ ਸੁਹਾਇਆ।
ਜਿਨ, ਇੱਥੇ ਯਮਕ ਲਾ ਦੇਣੀ ਹੈ। ਇਹੋ ਥਾਨ ਸੁਹਾਇਆ।
ਘਰ ਮੰਦਰ ਹਟ ਨਾਲੇ ਸੋਹੇ, ਜਿਸ ਵਿੱਚ ਨਾਮ ਨਿਵਾਸੀ RAM।
ਘਰ ਮੰਦਰ ਹਟਨਾਲੇ ਸੋਹੇ, ਇੱਥੇ ਵਿਸਰਾਮ। ਜਿਸ ਵਿੱਚ ਨਾਮ ਨਿਵਾਸੀ RAM।
ਸੰਤ ਭਗਤ ਹਰ ਨਾਮ ਅਰਾਧਹਿ, ਕਟੀਐ ਜਮ ਕੀ ਫਾਸੀ RAM। ਕਾਟੀ ਜਾਮ ਫਾਸੀ ਪ੍ਰਭ ਅਵਿਨਾਸੀ, ਹਰ ਹਰ ਨਾਮ ਧਿਆਏ। ਸਗਲ ਸਮੱਗਰੀ ਪੂਰਨ ਹੋਈ, ਮਨ ਇੱਛੇ ਫਲ ਪਾਏ। ਸੰਤ ਸੱਜਣ ਸੁਖ ਮਾਣਹਿ ਰਲੀਆ, ਦੂਖ ਦਰਦ ਭ੍ਰਮ ਨਾਸੀ। ਸ਼ਬਦ ਸਵਾਰੇ ਸਤਿਗੁਰ ਪੂਰੈ, ਨਾਨਕ ਸਦ ਬਲ ਜਾਸੀ। ਦਾਤ ਖਸਮ ਕੀ ਪੂਰੀ ਹੋਈ, ਨਿਤ ਨਿਤ ਚੜੈ ਸਵਾਈ RAM। ਪਾਰ ਬ੍ਰਹਮ ਖਸਮਾਨਾ ਕੀਆ, ਜਿਸ ਦੀ ਵੱਡੀ ਵਡਿਆਈ RAM।
ਖਸਮਾਨਾ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ, ਖਸਮਾ ਨਾ ਨਹੀਂ ਬੋਲਣਾ ਹੈ। ਪਾਰ ਬ੍ਰਹਮ ਖਸਮਾਨਾ ਕੀਆ, ਜਿਸ ਦੀ ਵੱਡੀ ਵਡਿਆਈ RAM।
ਆਦ ਜੁਗਾਦ ਭਗਤਨ ਕਾ ਰਾਖਾ, ਸੋ ਪ੍ਰਭ ਭਇਆ ਦਇਆਲਾ। ਜੀ ਜੰਤ ਸਭ ਸੁਖੀ ਵਸਾਏ, ਪ੍ਰਭ ਆਪ ਕਰੇ ਪ੍ਰਤਪਾਲਾ।
ਪ੍ਰਭ ਆਪੇ ਕਰ ਪ੍ਰਤਪਾਲਾ। ਪ੍ਰਭ ਪਦ ਤੇ ਯਮਕ ਹੈ, ਆਪੇ ਪਦ ਹੈ।
ਜੀ ਜੰਤ ਸਭ ਸੁਖੀ ਵਸਾਏ, ਪ੍ਰਭ ਆਪੇ ਕਰ ਪ੍ਰਤਪਾਲਾ। ਦਹ ਦਿਸ ਪੂਰ ਰਹਿਆ ਜਸ ਸੁਆਮੀ, ਕੀਮਤ ਕਹਿਣ ਨ ਜਾਈ। ਕਹੁ ਨਾਨਕ ਸਤਿਗੁਰ ਬਲਿਹਾਰੀ, ਜਿਨ ਅਬ ਚਲ ਨੀਵ ਰਖਾਈ। ਗਿਆਨ ਧਿਆਨ ਪੂਰਨ ਪਰਮੇਸ਼ੁਰ, ਹਰ ਹਰ ਕਥਾ ਨਿਤ ਸੁਣੀਐ RAM।
ਅਨਹਦ ਚੋਜ ਭਗਤ ਭਾਵ ਭੰਜਨ, ਅਨਹਦ ਵਾਜੇ ਧੁਨੀਐ RAM। ਅਨਹਦ ਝੋਨਕਾਰੇ ਤਤ ਵਿਚਾਰੇ।
ਇਹ ਝੁਣਕਾਰੇ ਕੱਕੇ ਨਾਲ ਹੀ ਉਚਾਰਨ ਕਰਨਾ, ਝੁਣਕਾਰੇ ਘੱਗਾ ਨਹੀਂ ਲਾ ਦੇਣਾ, ਧਿਆਨ ਨਾਲ ਬੋਲਣਾ ਹੈ। ਅਨਹਦ ਝੁਣਕਾਰੇ ਤਤ ਵਿਚਾਰੇ ਸੰਤ ਗੋਸ਼ਟ ਨਿਤ ਹੋਵੈ।
ਅਨਹਦ ਝੋਨਕਾਰੇ ਤਤ ਵਿਚਾਰੇ, ਸੰਤ ਗੋਸ਼ਟ ਨਿਤ ਹੋਵੈ।
ਇਸ ਨੂੰ ਗੋਸਟ ਨਹੀਂ ਕਹਿਣਾ, ਗੋਸ਼ਟ ਹੀ ਉਚਾਰਨ ਕਰਨਾ।
ਹਰ ਨਾਮ ਅਰਾਧੈ ਮੈਲ ਸਭ ਕਾਟਹਿ, ਕਿਲ ਵੇਖੋ ਸਗਲੇ ਖੋਵੈ।
ਕਿਲ ਵਿਖ ਸਗਲੇ ਖੋਵੈ ਪੋਲਾ ਹੀ ਬੋਲਣਾ, ਖੋਵੈ ਨਹੀਂ ਕਹਿਣਾ।
ਹਰ ਨਾਮ ਅਰਾਧੈ ਮੈਲ ਸਭ ਕਾਟਹਿ, ਕਿਲ ਵਿਖ ਸਗਲੇ ਖੋਵੈ। ਤਹ ਜਨਮ ਨ ਮਰਣਾ ਆਵਣ ਜਾਣਾ, ਬਾਹੁੜ ਨ ਪਾਈਐ ਜੋਨੀਐ। ਨਾਨਕ ਗੁਰ ਪਰਮੇਸ਼ਰ ਪਾਇਆ, ਜਿਸ ਪ੍ਰਸਾਦ ਇੱਛ ਪੁੰਨੀਐ।
ਸੂਹੀ ਮਹੱਲਾ ਪੰਜਵਾ। ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM।
ਸੰਤਾ ਕੇ ਕਾਰਜ ਆਪ ਖਲੋਇਆ ਉਚਾਰਨ ਕਰਨਾ। ਕਈ ਪਾਠੀ ਸਿੰਘ ਖਲੋਆ ਕਹਿ ਜਾਂਦੇ ਨੇ। ਖੱਖਾ ਲੱਲੇ ਹੋੜਾ ਈੜੀ ਸਿਆਰੀ ਆੜੇ ਕੰਨਾ ਖਲੋਇਆ ਉਚਾਰਨ ਕਰਨਾ। ਇੱਥੇ ਵਿਸਰਾਮ ਹੈ। ਹਰ ਕੰਮ ਨਹੀਂ ਕਹਿ ਦੇਣਾ, ਹਰ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਹਰ ਕੰਮ ਕਰਾਵਣ ਆਇਆ RAM।
ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM।
ਇਹ ਦੋਵੇਂ ਪਦ ਸੁਹਾਵੀ ਸੁਹਾਵਾ ਔਂਕੜ ਨਾਲ ਹਨ। ਧਰਤ ਸੁਹਾਵੀ ਤਾਲ ਸੁਹਾਵਾ ਹੋੜੇ ਨਹੀਂ ਲਾ ਦੇਣੇ ਹੈ। ਛੇਤੀ ਔਂਕੜ ਜਿਹੜਾ ਲਘੂ ਮਾਤਰਾ ਹੈ, ਛੇਤੀ ਉਚਾਰਨ ਹੁੰਦਾ ਹੈ। ਧਰਤ ਸੁਹਾਵੀ ਤਾਲ ਸੁਹਾਵਾ, ਇੱਥੇ ਵਿਸਰਾਮ ਹੈ। ਵਿੱਚ ਅੰਮ੍ਰਿਤ ਜਲ ਛਾਇਆ RAM।
ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁੱਤ ਅਬਨਾਸੀ, ਜਾਸ ਵੇਦ ਪੁਰਾਣੀ ਗਾਇਆ।
ਪੂਰਨ ਪੁਰਖ ਅਚੁੱਤ ਅਬਿਨਾਸੀ, ਇੱਥੇ ਵਿਸਰਾਮ ਹੈ। ਜਸ ਇੱਥੇ ਯਮਕ ਲਾ ਦੇਣੀ ਹੈ। ਵੇਦ ਪੁਰਾਣੀ ਗਾਇਆ।
ਆਪਣਾ ਬਿਰਦ ਰਖਿਆ ਪਰਮੇਸ਼ਰ।
ਇਹ ਬਿਰਦ ਦੱਦੇ ਨਾਲ ਹੀ ਬੋਲਣਾ, ਬਿਰਦ ਨਹੀਂ ਕਹਿ ਦੇਣਾ। ਬਿਰਦ ਦਾ ਅਰਥ ਹੁੰਦਾ ਬੁਢੇਪਾ ਤੇ ਬਿਰਦ ਦਾ ਅਰਥ ਹੁੰਦਾ ਸੁਭਾਅ ਜਾਂ ਪ੍ਰਣ।
ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਨਵ ਨਿਧ ਸਿੱਧ ਰਿੱਧ ਦੀਨੇ ਕਰਤੇ, ਟੂਟ ਨਾ ਆਵੈ ਕਾਈ RAM।
ਇਹ ਵੀ ਪੰਕਤੀ ਬੜੇ ਧਿਆਨ ਨਾਲ ਉਚਾਰਨ ਕਰਨੀ ਹੈ। ਨਵ ਨਿੱਧ, ਇੱਥੇ ਥੋੜਾ ਠਹਿਰਾ ਦੇ ਦੇਣਾ। ਸਿੱਧ ਰਿੱਧ, ਬਹੁਤ ਜ਼ਿਆਦਾ ਪਦ ਰਿੱਧ ਸਿੱਧ ਆਉਂਦਾ ਹੈ, ਰਿੱਧ ਪਹਿਲਾਂ ਆਉਂਦਾ, ਸਿੱਧ ਮਗਰੋਂ ਆਉਂਦਾ। ਇੱਥੇ ਪਹਿਲਾਂ ਸਿੱਧ ਪਦ ਪਹਿਲਾਂ ਹੈ, ਇਸ ਕਰਕੇ ਧਿਆਨ ਨਾਲ ਉਚਾਰਨ ਕਰਨਾ ਹੈ। ਸਿੱਧ ਰਿੱਧ ਦੀਨੇ ਕਰਤੇ, ਇੱਥੇ ਵਿਸਰਾਮ ਹੈ। ਤੋਟ ਨਾ ਆਵੈ ਕਾਈ RAM।
ਖਾਤ ਖਰਚਤ ਬਿਲਛਤ ਸੁਖ ਪਾਇਆ, ਕਰਤੇ ਕੀ ਦਾਤ ਸਵਾਈ RAM। ਦਾਤ ਸਵਾਈ ਨਖੁੱਟ ਨ ਜਾਈ, ਅੰਤਰ ਜਾਮੀ ਪਾਇਆ।
ਹਾਂਜੀ, ਨਿਖੁੱਟੀ ਉਚਾਰਨ ਕਰਨਾ ਕਸ ਕੇ।
ਕੋਟ ਬਿਗਨ ਸਗਲੇ ਉਠ ਨਾਠੇ, ਦੂਖ ਨਾ ਨੇੜੇ ਆਇਆ।
ਦੂਖ, ਇੱਥੇ ਪਦ ਤੇ ਯਮਕ ਲਾ ਦੇਣੀ ਹੈ। ਦੂਖ ਨਾ ਨੇੜੇ ਆਇਆ।
ਸਾਤ ਸਹਿਜ ਆਨੰਦ ਕਨੇਰੇ, ਬਿਨਸੀ ਭੂਖ ਸਬਾਈ। ਨਾਨਕ ਗੁਣ ਗਾਵਹਿ ਸੁਆਮੀ ਕੇ, ਅਚਰਜ ਜਿਸ ਵਡਿਆਈ RAM।
ਹਾਂਜੀ, ਅਚਰਜ ਚਾਲ ਅਨੁਸਾਰ ਅਚਰਜ ਹੀ ਉਚਾਰਨ ਕਰਨਾ ਹੈ।
ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ RAM।
ਮਾਨਸ ਕਿਆ ਵਿਚਾਰਾ, ਇੱਥੇ ਥੋੜਾ ਠਹਿਰਾ ਦੇਣਾ, ਵਿਚਾਰਾ ਰਾਮ ਨਹੀਂ ਕਹਿਣਾ।
ਮਾਨਸ ਕਿਆ ਵਿਚਾਰਾ RAM। ਭਗਤ ਸੋਹਨ ਹਰ ਕੇ ਗੁਣ ਗਾਵਹਿ, ਸਦਾ ਕਰਹਿ ਜੈਕਾਰਾ RAM। ਗੁਣ ਗਾਏ ਗੋਬਿੰਦ ਆਨੰਦ ਉਪਜੇ, ਸਾਧ ਸੰਗਤ ਸੰਗ ਬਣੀ। ਜਿਨ ਉਦਮ ਕੀਆ।
ਜਿਹੜਾ ਸਾਧ ਸੰਗਤ, ਗੱਗਾ ਵੀ ਸ਼ੁੱਧ ਬੋਲਣਾ ਹੈ ਤੇ ਟਿੱਪੀ ਵੀ ਬਹੁਤ ਵਾਰੀ ਪਦ ਆਉਂਦਾ। ਕਈ ਵਾਰ ਅਸੀਂ ਜਦੋਂ ਢਿੱਲਾ ਜਿਹਾ ਬੋਲਦੇ ਆ ਨਾ, ਸਾਧ ਸੰਗਤ, ਸਾਧ ਸੰਗਤ ਇਸ ਤਰ੍ਹਾਂ ਬੋਲਣਾ। ਸਾਧ ਸੰਗਤ ਸੰਗ ਬਣੀ।
ਜਿਨ ਉਦਮ ਕੀਆ ਤਾਲ ਕੇਰਾ, ਤਿਸ ਕੀ ਉਪਮਾ ਕਿਆ ਗਨੀ। 8 60 ਤੀਰਥ ਪੁੰਨ ਕਿਰਿਆ, ਮਹਾ ਨਿਰਮਲ ਚਾਰਾ। ਪਤਿਤ ਪਾਵਨ ਬਿਰਦ ਸੁਆਮੀ।
ਪਤਿਤ, ਤੱਤੇ ਦੀ ਸਿਹਾਰੀ ਵੀ ਲਾਉਣੀ ਹੈ ਨਾ। ਪਤਿਤ ਪਾਵਨ ਬਿਰਦ ਸੁਆਮੀ।
ਪਤਿਤ ਪਾਵਨ ਬਿਰਦ ਸੁਆਮੀ, ਨਾਨਕ ਸ਼ਬਦ ਆਧਾਰਾ।
ਨਾਨਕ ਸ਼ਬਦ ਆਧਾਰਾ।
ਗੁਣ ਨਿਧਾਨ ਮੇਰਾ ਪ੍ਰਭ ਕਰਤਾ, ਉਸਤਤ ਕੌਣ ਕਰੀਜੈ RAM। ਸੰਤਾ ਕੀ ਬੇਨੰਤੀ ਸੁਆਮੀ, ਨਾਮ ਮਹਾਰਸ ਦੀਜੈ RAM। ਨਾਮ ਦੀਜੈ ਦਾਨ ਕੀਜੈ, ਬਿਸਰ ਨਾਹੀ ਇਕ ਖਿਨੋ। ਗੁਣ ਗੋਪਾਲ ਉੱਚਰ ਰਸਨਾ, ਸਦਾ ਗਾਈਐ ਅਣਦਿਨੋ।
ਗੁਣ ਗੋਪਾਲ ਉੱਚਰ ਰਸਨਾ, ਉੱਚਰ ਪਦ ਕਸ ਕੇ ਉਚਾਰਨ ਕਰਨਾ, ਉਚਾਰਨ ਨਹੀਂ ਕਹਿਣਾ।
ਗੁਣ ਗੋਪਾਲ ਉਚਰ ਰਸਨਾ ਸਦਾ ਗਾਈਐ ਅਨ ਦਿਨੋ।
ਜਿਸ ਪ੍ਰੀਤ ਲਾਗੀ ਨਾਮ ਸੇਤੀ, ਮਨ ਤਨ ਅੰਮ੍ਰਿਤ ਪੀਜੈ।
ਮਨ ਤਨ ਅੰਮ੍ਰਿਤ ਭੀਜੈ, ਪੀਜੈ ਨਹੀਂ ਹੈ, ਭੱਬਾ ਹੈ।
ਮਨ ਤਨ ਅੰਮ੍ਰਿਤ ਭੀਜੈ। ਬਿਨਵੰਤ ਨਾਨਕ ਇਚ ਪੁੰਨੀ ਪੇਖ ਦਰਸ਼ਨ ਜੀਜੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।